Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਆਪਾਂ ਬਣਾਵਾਂਗੇ ਆਲੂ ਦੇ ਪਰੌਂਠੇ ਮਸਾਲੇਦਾਰ, ਨਾਲੇ ਇਹ 'ਚ ਆਪਾਂ ਸੋਏ ਪਾਵਾਂਗੇ। ਬਹੁਤ ਟੇਸਟੀ ਬਣਦੇ ਆ, ਸੁਪਰ ਟੇਸਟੀ। ਲਓ ਜੀ, ਆਪਾਂ ਨੇ ਆਲੂ ਲੈ ਲਏ 6-7, ਉਬਾਲ ਲਏ ਸੀ। ਇਹ ਸੋਏ ਲਏ ਆਪਾਂ ਨੇ, ਇਹ ਨਾ ਬੜੇ ਸੋਹਣੇ ਆ ਰਹੇ ਆ ਬਾਜ਼ਾਰ 'ਚ ਹੁਣ ਹਰੇ ਹਰੇ, ਤੇ ਇਹਦੇ ਨਾਲ ਬਹੁਤ ਸਵਾਦ ਪਰੌਂਠੇ ਬਣਦੇ ਆ। ਹਰੀ ਮਿਰਚ ਲੈ ਲਈ ਆਪਾਂ ਦੋ, ਧਨੀਆ ਲੈ ਲਿਆ ਥੋੜ੍ਹਾ ਜਿਹਾ, ਤੇ ਆਲੂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਬਿਲਕੁਲ ਹੀ। ਇਹਦੇ ਵਿੱਚ ਕੋਈ ਗੁਠਲੀਆਂ ਜਿਹੀ ਨਹੀਂ ਰਹਿਣੀ ਚਾਹੀਦੀ। ਹੁਣ ਆਪਾਂ ਨੇ ਧਨੀਆ ਪਾ ਲਿਆ ਇਹ 'ਚ, ਪਿਆਜ਼ ਪਾ ਲਏ ਕੱਟੇ ਹੋਏ ਬਰੀਕ, ਹਰੀ ਮਿਰਚ ਪਾ ਲਈ ਆਪਾਂ ਤੇ ਸੋਏ ਪਾ ਲਏ ਆਪਾਂ। ਇਹ ਆਪਾਂ ਥੋੜ੍ਹੀ ਜਿਹੀ ਜਵੈਣ ਪਾ ਲਈ, ਅੱਧਾ ਕੁ ਚਮਚਾ। ਪਰੌਂਠੇ 'ਚ ਜਵੈਣ ਬਹੁਤ ਅੱਛੀ ਲੱਗਦੀ ਆ। ਤੇ ਧਨੀਆ ਪਾ ਲਿਆ ਸੀ ਥੋੜ੍ਹਾ ਜਿਹਾ ਕੁੱਟ ਕੇ, ਨਾਲ ਹੀ ਜੀਰਾ ਥੋੜ੍ਹਾ ਜਿਹਾ ਕੁੱਟਿਆ ਹੋਇਆ, ਤੇ ਇਹ ਆਪਾਂ ਚਾਟ ਮਸਾਲਾ ਪਾ ਲਿਆ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਿਆ, ਨਮਕ ਪਾ ਲਿਆ ਆਪਾਂ ਸਵਾਦ ਅਨੁਸਾਰ। ਹੁਣ ਇਹਨੂੰ ਮਿਕਸ ਕਰ ਲਾਂਗੇ। ਆਲੂਆਂ ਦੇ ਵਿੱਚ ਸੋਏ ਪਾ ਕੇ ਬਣਾਓ ਪਰੌਂਠੇ, ਬਹੁਤ ਸਵਾਦ ਬਣਦੇ ਆ। ਲਓ ਜੀ, ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਆਪਾਂ ਪੂਰਾ ਭਰ ਕੇ ਬਣਾਵਾਂਗੇ ਆਪਾਂ ਚੰਗੀ ਤਰ੍ਹਾਂ। ਮਸਾਲਾ ਜ਼ਿਆਦਾ ਪਾ ਲਿਆ ਆਪਾਂ ਨੇ। ਪਹਿਲਾਂ ਇਸ ਤਰ੍ਹਾਂ ਹੱਥ ਨਾਲ ਇਹਨੂੰ ਫੈਲਾ ਲਾਂਗੇ, ਬੜਾ ਕਰ ਲਾਂਗੇ ਤੇ ਵੇਲ ਕੇ ਆਪਾਂ ਹੁਣ ਪਾ ਦਾਂਗੇ ਤਵੇ ਤੇ। ਲਓ ਜੀ, ਆਪਾਂ ਇਹਨੂੰ ਦੂਜਾ ਪਾਸਾ ਬਦਲ ਲਿਆ ਦਾ। ਆਪਾਂ ਘਿਓ ਲਾ ਲਾਂਗੇ ਤੇ ਦੇਸੀ ਘਿਓ ਔਰ ਰਿਫਾਇੰਡ ਵੀ ਲਾ ਸਕਦੇ ਹੋ। ਲਓ ਜੀ, ਆਪਾਂ ਦੂਜੇ ਪਾਸੇ ਵੀ ਘਿਓ ਲਾ ਲਾਂਗੇ। ਇਹ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ ਇਸ ਤਰ੍ਹਾਂ। ਸੋਏ ਇਸੀ ਮੌਸਮ 'ਚ ਮਿਲ ਰਹੇ ਆ। ਲਓ ਜੀ, ਆਪਣਾ ਪਰੌਂਠਾ ਬਣ ਕੇ ਤਿਆਰ ਆ। ਆਪਾਂ ਹੋਰ ਸਾਰੇ ਪਰੌਂਠੇ ਇਸ ਤਰ੍ਹਾਂ ਹੀ ਬਣਾ ਲਾਂਗੇ।
ਆ ਮੇਰੇ ਕਹਿਣ ਤੇ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ ਸੋਏ ਪਾ ਕੇ, ਬਹੁਤ ਟੇਸਟੀ ਬਣਦਾ ਪਰੌਂਠਾ। ਇਹ ਆਪਾਂ ਦੂਜੇ ਪਾਸੇ ਵੀ ਘਿਓ ਲਾ ਲਾਂਗੇ। ਲਓ ਜੀ, ਆਪਾਂ ਹੋਰ ਬਾਕੀ ਪਰੌਂਠੇ ਵੀ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਬਹੁਤ ਸੁਪਰ ਟੇਸਟੀ ਪਰੌਂਠੇ ਬਣਦੇ ਆ ਇਹ। ਅੰਦਰੋਂ ਸੌਫਟ, ਉੱਪਰੋਂ ਕਰਾਰੇ। ਲਓ ਜੀ, ਆਪਾਂ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਘਿਓ ਹੋਰ ਲਾ ਲਾਂਗੇ ਖਾਣ ਵੇਲੇ। ਚਾਹੇ ਦਹੀਂ ਨਾਲ ਖਾਓ, ਚਾਹੇ ਅਚਾਰ ਨਾਲ ਖਾਓ, ਲੱਸੀ ਨਾਲ, ਜਿਸ ਤਰ੍ਹਾਂ ਵੀ ਖਾਓ ਬਹੁਤ ਟੇਸਟੀ ਲੱਗੇਗਾ। ਚਾਹੇ ਇਸ ਤਰ੍ਹਾਂ ਹੀ ਖਾ ਲਓ, ਇਹ ਵੀ ਬਹੁਤ ਟੇਸਟੀ ਲੱਗਣਾ ਇਸ ਤਰ੍ਹਾਂ ਵੀ। ਆਪਾਂ ਲੱਸੀ ਨਾਲ ਖਾਵਾਂਗੇ, ਅਚਾਰ ਨਾਲ। ਲਓ ਜੀ, ਸਰਦੀਆਂ 'ਚ ਗਰਮ ਗਰਮ ਸਵੇਰੇ ਸਵੇਰੇ ਨਾਸ਼ਤਾ ਆਲੂਆਂ ਦਾ, ਆਲੂਆਂ ਦੇ ਪਰੌਂਠੇ ਸੋਏ ਵਾਲੇ। ਆਪ ਇੱਕ ਵਾਰ ਜ਼ਰੂਰ ਬਣਾ ਕੇ ਖਾਇਓ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਜੇ ਰੈਸਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।